ਹਾਂ, ਕੁਝ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਸੂਰਜਾਂ ਸਾਹਮਣੇ ਇੱਕ ਮੋਮਬੱਤੀ ਖਿਲਾਰ ਦਿੱਤੀ ਹੈ ਤੇ ਆਖ ਦਿੱਤਾ ਕਿ ਤੂੰ ਹੀ ਰੋਸ਼ਨੀ ਕਰ। ਇਹ ਮਹਾਨ ਸ਼ਖਸੀਅਤਾਂ ਸਾਰੀਆਂ ਬੈਠੀਆਂ ਨੇ ਤੇ ਪਹਿਲੀ ਵਾਰ ਮੇਰਾ ਇੱਥੇ ਸਟੇਜ ਤੇ ਖੜਾ ਹੋਣਾ ਮੈਨੂੰ ਸਮਾਂ ਮਿਲਿਆ ਸਰ ਦੇ ਕਰਕੇ। ਇਹ ਮੇਰੇ ਪਲੱਸ 2 ਵਿੱਚ ਟੀਚਰ ਰਹੇ, ਅਧਿਆਪਕ ਰਹੇ ਨੇ, ਜਿਨ੍ਹਾਂ ਨੇ ਮੈਨੂੰ ਕਿਤਾਬਾਂ ਨਾਲ ਪਿਆਰ ਕਰਨਾ ਸਿਖਾਇਆ ਹੈ। ਉਹੀ ਦਰਮਿਆਨ ਕੁਝ ਲਿਖ ਰਿਹਾ ਸੀ ਕਿ ਕੁਝ ਸਮੇਂ ਦੇ ਹਾਲਾਤਾਂ ਕਰਕੇ ਕੋਸ਼ਿਸ਼ ਕੀਤੀ ਲਿਖਣ ਦੀ। ਹੋ ਗਈ ਏ ਹੱਦ ਏ ਭਾਜੀ, ਬੰਦੇ ਵੱਧ ਤੋਂ ਵੱਧ ਏ ਭਾਜੀ। ਹੋ ਗਈ ਏ ਹੱਦ ਏ ਭਾਜੀ, ਬੰਦੇ ਵੱਧ ਤੋਂ ਵੱਧ ਏ ਭਾਜੀ। ਦਰਬਾਰੇ ਸ਼ਿਕਾਇਤ ਲਾ ਦਿੱਤੀ ਏ, ਦਰਬਾਰੇ ਸ਼ਿਕਾਇਤ ਲਾ ਦਿੱਤੀ ਏ, ਫੈਸਲਾ ਹੋ ਜੇ ਰੱਦ ਨਾ ਭਾਜੀ। ਮੈਂ ਉਪਾਸ਼ਕ ਵਿਸ਼ਵਕਰਮਾ ਦਾ ਜੀ, ਮੈਂ ਉਪਾਸ਼ਕ ਵਿਸ਼ਵਕਰਮਾ ਦਾ ਜੀ। ਕਿ ਜਿਹੜੇ ਕਿਸਾਨ ਬਿਰਦੀ ਵਾਲੇ ਹੁੰਦੇ, ਉਹਨਾਂ ਦੇ ਤੇ ਭਗਵਾਨ ਵਿਸ਼ਵਕਰਮਾ ਹੀ ਆ। ਮੈਂ ਉਪਾਸ਼ਕ ਵਿਸ਼ਵਕਰਮਾ ਦਾ ਜੀ, ਉਹਦਾ ਹਿਮਾਲਿਆ ਜਿੰਨਾ ਕੱਦ ਏ ਭਾਜੀ। ਚੰਮ ਚੋਂ ਖੂਨ ਵੀ ਸੁੱਕ ਰਿਹਾ ਏ, ਚੰਮ ਚੋਂ ਖੂਨ ਵੀ ਸੁੱਕ ਰਿਹਾ ਏ, ਉੱਤੋਂ ਸਾਨੂੰ ਦੱਦ ਏ ਭਾਜੀ। ਚਿਹਰੇ ਦੇ ਉਹ ਹਾਸੇ ਨੇ ਦੇਖੇ, ਚਿਹਰੇ ਦੇ ਉਹ ਹਾਸੇ ਨੇ ਦੇਖੇ, ਰੂਹ ਕਦ ਹੁੰਦੀ ਗਦ ਗਦ ਏ ਭਾਜੀ। ਜੁਗਨੂਆਂ ਦੀ ਡਾਰ ਘਰ 'ਚ ਆਊਗੀ, ਜੁਗਨੂਆਂ ਦੀ ਡਾਰ ਘਰ 'ਚ ਆਊਗੀ, ਸੁਪਨੇ ਹੋਣੇ ਸਾਡੇ ਜਦ ਸੱਚ ਏ ਭਾਜੀ। ਤੇ ਜਦ ਮੈਂ ਆਇਆ ਸੀ ਤੇ ਉਹ ਉੱਪਰ ਲਾਈਨਾਂ ਪੜ੍ਹ ਰਿਹਾ ਸੀ ਮਾਂ ਬੋਲੀ ਉੱਤੇ, ਤੋ ਉਸ ਤੇ ਕੁਝ ਲਾਈਨਾਂ ਲਿਖੀਆਂ ਸੀ ਕਿ ਜ਼ੁਬਾਨਾਂ ਉੱਤੇ ਹਿੰਦੀ ਰਹਿ ਗਈ, ਸਮੇਂ ਦੇ ਅੱਜ ਦੇ ਹਾਲਾਤ 'ਚ।
ਵਾਹ ਵਾਹ।
ਜ਼ੁਬਾਨਾਂ ਉੱਤੇ ਹਿੰਦੀ ਰਹਿ ਗਈ, ਤੇ ਮੱਥੇ ਉੱਤੋਂ ਬਿੰਦੀ ਲਹਿ ਗਈ।
ਸਹੀ। ਵਾਹ ਵਾਹ।
ਜ਼ੁਬਾਨਾਂ ਉੱਤੇ ਹਿੰਦੀ ਰਹਿ ਗਈ, ਮੱਥੇ ਉੱਤੋਂ ਬਿੰਦੀ ਲਹਿ ਗਈ। ਘਰਾਂ ਦੇ ਵਿਹੜੇ ਸੁੰਨੇ ਹੋ ਗਏ ਤੇ ਬੂਹੇ ਨੂੰ ਲੱਗੀ ਜਿੰਦੀ ਰਹਿ ਗਈ। ਕਿ ਜੋ ਬਾਹਰ ਦੇ ਜੋ ਹਾਲਾਤ ਬਣਦੇ,
ਸਹੀ।
ਕਿ ਘਰਾਂ ਦੇ ਵਿਹੜੇ ਸੁੰਨੇ ਹੋ ਗਏ ਤੇ ਬੂਹੇ ਨੂੰ ਲੱਗੀ ਜਿੰਦੀ ਰਹਿ ਗਈ। ਆਖਰੀ ਲਾਈਨ ਹੈ। ਤੇ ਅੰਨਦਾਤਾ ਭੁੱਖਾ ਮਰ ਰਿਹਾ ਏ, ਜੋ ਹੁਣ ਸਮੇਂ ਚੱਲ ਰਿਹਾ ਕਿ ਅੰਨਦਾਤਾ ਹੀ ਭੁੱਖਾ ਮਰ ਰਿਹਾ ਏ, ਪੱਲੇ ਤਾਂ ਸ਼ਰਮਿੰਦੀ ਰਹਿ ਗਈ। ਬਹੁਤ ਸਾਰਾ ਧੰਨਵਾਦ।